ਮੈਂ ਤਾਂ ਹੁਣ ਜਾਂਦਾ ਸੀਗਾ
ਕਿੰਨਾ ਕੁ ਟਰੈਕਟਰ ਨਾਲੇ ਹਨਾ, ਬਹੁਤ ਘੈਂਟ ਚੀਜ਼ ਆ।
ਕਿੰਨਾ ਕੁ ਟਰੈਕਟਰ, ਕਿੰਨੀ ਜਾਨ ਆ ਦੇਖ ਲਓ ਬਾਈ। ਪਿਛਲੇ ਟਾਇਰ ਥੱਲੇ ਬੜੇ ਪਏ, ਹਿੱਸਾ ਲੱਗਿਆ ਵਾ ਥੱਲੇ ਬਾਈ। ਇਹਦੇ ਵੀ ਗੁੱਲੇ ਕੱਢ ਕੇ ਰੱਖੇ ਪਏ ਵੀ 50-50 ਡੀ ਹੈ 16 ਦੇ ਟਾਇਰਾਂ 'ਚ। ਲਓ ਜੀ, 50-50 ਡੀ ਆ ਗਿਆ। ਉਹ ਚਿੰਦੂ ਕਿਆ ਆ ਗਿਆ,
ਉਹ ਕਹਿੰਦੇ 50 50 ਡੀ
ਮਰ ਜਾ,
ਡੀ ਆ ਗਿਆ।
ਆ
ਇਹ ਵੀ ਲੈ ਕੇ ਜਾਣਾ।
ਇਹਦੀ ਵੇਟ ਤੀ ਤੂੰ
ਹਾਂ
ਇਹ ਵੀ ਮਾਰ ਸਕਦਾ ਮੈਂ ਮੋਡੀਫਾਈ ਹੋਏ ਵੇ ਤੇ ਹੁਣੇ ਹੁਣੇ 855 ਪੁੱਛ ਲੈ ਕੇ
ਬਾਈ ਨੂੰ ਕੀ ਕਰ ਗੱਲ ਦੁਆ।
ਬਾਈ।
ਵਾਧਾ ਪੁੱਛੋ।
ਕਹਿੰਦਾ ਜਿੰਨੇ ਨਿੱਕੇ ਉਹਨੇ ਤਿੱਖੇ ਵੀ ਦੇਖਣੇ ਆ।
ਹਾਂ
ਸਵਾਦ ਸਾਰੇ ਟਰੈਕਟਰਾਂ ਦਾ ਲੈਣਾ ਬਾਈ।
ਚੱਲ ਬਾਈ ਦੇ ਬਿਆਨ ਲਈਏ, ਚੱਲ ਉਧਰ ਆਪਣੇ ਨਾਲ ਜਾਂਦੇ ਸਿੰਧੂ ਆ ਜਾ, ਨਾਲੇ ਉਧਰ ਨੇੜੇ ਦੇਖੂਗਾ।
ਕਹਿੰਦਾ ਸਿੰਧੂ ਨਜ਼ਾਰਾ ਲੈ ਕੇ ਜਾਣਾ ਪੂਰਾ। ਕਿਆ
ਆਹ ਦੇਖਣਾ ਟਰੈਕਟਰ ਤਾਂ
ਆਹੋ ਉੱਥੇ ਤੇ ਦੇਖੂਗਾ।
ਨਾ ਨਾ, ਇੱਥੇ ਦੇ ਦੇਖਣਾ ਇਹ ਤਾਂ ਲਾਈਵ।
ਕਿਹਦੇ ਦੇਖਣਾ ਅਸੀਂ ਤਾਂ।
ਅਸੀਂ ਜਗ੍ਹਾ ਨਹੀਂ ਬਦਲਦੇ ਹੈਗੇ ਤੇਰੇ ਵਾਂਗਣ।
ਆਓ ਦੇ
ਸੱਬੀ ਹਰਜੀਤ ਤੈਨੂੰ 855 ਦੇ ਦਿੰਦੇ ਆ।
ਕਿਨੂੰ ਮੇਰੇ ਕੋਲ ਕੰਮੇ ਨਹੀਂ 855 ਤੇਰਾ
ਤੈਨੂੰ
ਨਾ ਬਾਈ ਕੇ ਬਾਅਦ ਛੱਡਤਾ ਹੁਣ ਬਾਈ।
ਤੈਨੂੰ ਦੋ ਦੇ ਦਿੰਦੇ ਆ ਯਾਰ, ਗੱਲ ਕਰ ਛੱਡ ਤੂੰ।
ਕਿਹਦਾ ਫੈਨ ਆ ਹੁਣ ਤੂੰ ਜੌਂਡੀਅਰ ਦਾ?
ਹੁਣ ਜੌਨ ਦੀ
ਸਿੱਧੂ ਵੀ ਹੁਣ ਫੈਨ ਹੋ ਗਿਆ
ਇਹਨਾਂ ਟੱਪਰੀ ਵਾਲੇ ਨੇ ਬਾਈ ਨਹੀਂ 855, ਮੈਨੂੰ ਵੀ ਇਹਨਾਂ ਨੇ 855 ਦਵਾ ਦਿੱਤਾ।
ਹੁਣ,
ਇਹ ਹੁਣ ਆਪ ਹੋਰ ਲੈਣ ਲੱਗ ਗਏ।
ਬਦਲ ਗਿਆ ਬਾਈ।
ਹੋਰ
ਹਾਲ ਮੋੜਨ ਨਹੀਂ ਦਿੰਦੇ ਹੈਗੇ। ਬੱਲਾ ਬੱਲਾ, ਇਹਦਾ ਕਿਹੜਾ ਦੋ ਟਾਇਰਾਂ ਪਰੇ ਜਾਊਗਾ ਹੈ।
4x4 ਤਾਂ ਲੈਂਦਾ ਹੀ ਨਹੀਂ, 2 ਵੀਲ 'ਚ ਸਮਝ ਲੈ ਜਾਂਦਾ ਇਹ। ਦੋ ਟਾਇਰ ਤਾਂ ਚੱਕ ਹੀ ਲੈਂਦਾ। 2 ਵੀਲ ਆ, ਮੁਰਲੇ ਟਾਇਰ ਤਾਂ ਲੱਗਦੇ ਹੀ ਨਹੀਂ।
ਟੂ ਵੀਲਰ
ਮੋਟਰਸਾਈਕਲ ਟਾਇਰ ਮਨਾ ਘੁੰਮਦਾ ਮੁਰਲਾ ਟਾਇਰ।
ਉਹ ਸਹੀ ਗੱਲ ਹੈ। ਲਓ ਜੀ ਬਾਈ, ਜੱਗਾ ਬਹੁਤ ਚੱਲਿਆ ਹੁਣ
ਬੱਚਾ ਚਲਾਉਣ
50-50 ਡੀ। ਜੱਗਾ ਕਹਿੰਦਾ ਬਚਾ ਚਲਾਉਣ। ਆਹ ਚੀਜ਼ ਵਧੀਆ ਲਈ ਵੀ ਨਾ ਜੱਗੇ ਬਾਈ ਨੇ। ਕਿਆ ਚੀਜ਼ ਹੈ ਇਹ?
ਉਹ ਕਿਆ ਕਹਿੰਦੇ ਆ, ਡੌਂਕੀ ਡੌਂਕੀ।
ਡੌਗੀ ਡੌਗੀ
ਉਹ ਵੇਟਾਂ ਦੀ ਕਸਰ ਆ, ਹੁਣ ਆਪਾਂ ਨੂੰ ਦੋ ਦੋ ਚਾਹੀਦੇ ਆ।
ਪਿੱਛੇ ਪਿੱਛੇ ਵੇਟ ਪਾਉਣੇ ਬਾਈ ਜੱਗਾ ਕਹਿੰਦਾ ਉਦਾਂ ਉਹ ਵੀ ਕਰਦੇ ਹੀਲਾ।
ਇੱਧਰ ਨੂੰ ਲਾਈਨ ਲੱਗੀ ਵੀ ਹੈ। ਖੁਸ਼ ਆ ਬੰਦੇ ਪੂਰੇ। ਜੌਂਡੀਅਰ ਹੈ ਜੌਂਡੀਅਰ। ਤੂੰ ਖੁਸ਼ ਆ? ਆਪਣਾ ਟਰੈਕਟਰ ਕਰ ਜਾਊਂਗਾ ਛੇਤੀ
ਉਧਰ ਨੇ ਲੈ ਕੇ ਜਾਊਂਗਾ।
ਹਫਤੇ ਤੱਕ। ਸਹੀ ਹੈ, ਹੋਰ ਕਰਨਾ ਆਉਣਾ ਕੁਛ ਹਾਲੇ?
ਸਹੀ ਆ, ਆਪਾਂ ਕੀ ਕਰਾਉਣਾ?
ਹਾਂ ਲਾਉਣੀ।
ਸਿਟੀ ਕਿਹਾ ਇਹਨੂੰ ਬਾਈ ਲਾਉਣ ਨੂੰ।
ਹਾਲ ਦੇਖ ਜੱਗੇ, ਮੂਹਰੇ ਵਾਲੇ ਵਿੱਚੇ ਵੜ ਗਏ। ਬਣਾਤੀ ਗੱਲਬਾਤ ਬਾਈ ਇਹਦੀ ਵੀ। ਇਹ ਕਿ ਕਿਆ ਹੈ ਇਸਕੇ ਵਿੱਚ ਪਤਾ ਨਹੀਂ ਕੁਛ। ਤਕੜੀ ਹੋ ਜਾਏ ਭਾਈ, ਇਹ ਵੀ ਦੇਖ ਲਓ। ਲੈ ਸੂਰਜ ਕਰਨੀ ਨੂੰ ਸਿੱਧਾ ਹੋਇਆ ਪਿਆ ਬਾਈ।
ਵੇਟ ਹੁੰਦੀ ਹੋਏ ਵੀ।
ਵੇਟ ਪਿੱਛੇ ਪਾਉਂਦੇ ਹੋਏ ਵੀ ਦੇਖ ਲਓ ਬਾਈ। ਬਾਈ ਇਹਦੇ ਉੱਪਰ ਤਾਂ ਰੱਬ ਦਾ ਹੀ ਨਾਮ ਆ ਹੁਣ। ਰੱਬ ਦਾ ਹੀ ਨਾਮ ਆ ਬਾਈ ਇਹਦੇ ਉੱਪਰ ਤਾਂ। ਹਾਂ ਇਹਦੇ ਉੱਪਰ ਕਿਆ ਹੈ?
ਐਂਡ
ਐਂਡ ਇਹਦੇ ਉੱਪਰ ਕੁਛ ਨਹੀਂ ਹੈਗਾ।
ਹਾਂ, ਪਤਾ ਨਹੀਂ ਪੱਟਣੇ ਹੁਣ ਫਿਰ।
ਮੈਂ ਤਾਂ ਉਹੀ ਲਾਉਂਦਾ ਸੀਗਾ ਮੈਨੂੰ ਪਤਾ ਨਹੀਂ ਮੇਰੇ ਨਾਲ ਪੂਰਾ ਦੇਖ ਲਿਆ ਇਹ ਟਾਂਗੇ ਵਾਲਾ ਤੇ ਟਾਇਰ ਦੇ ਆਪ ਤੇ ਵਾਲਾ ਰੋਡ ਯਾਰ ਤੇ ਮੈਂ ਵੀ
ਚੱਲ ਪਿਆ ਕੰਮ ਬਾਈ। ਉਧਰ ਗੁੱਲੇ ਕੱਢ ਕੇ ਚੱਲਦਾ ਬਾਈ 50 50 ਡੀ। ਬਾਈ ਦੇਖੋ ਕਿੱਧਰ ਨੂੰ ਬਹਿ ਗਿਆ। ਕਹਿੰਦਾ ਕਮੈਨ ਮੰਗਣ ਪਿੱਛੇ ਨੂੰ ਚਲਾਉਂਦੇ ਆ। ਇਹ ਕਿੱਧਰ ਬੈਠਾ ਬਾਈ?
ਮੈਂ ਤਾਂ 50 50 ਡੀ ਦਵਾਓ ਭੈਣ ਤੋਂ ਇਕੱਠੇ ਹੋ ਕੇ
ਕਾਹਦੇ?
ਮੈਨੂੰ ਵੀ ਬਹੁਤ ਲੱਗ ਗਿਆ ਟਰੈਕਟਰ।
ਲਿਆਉਣੇ ਆ।
50 50 ਡੀ।
ਹੋਰ ਉਹ ਪਹਿਲਾਂ ਜਿਹੜਾ ਇਹਦੇ ਪਹਿਲਾਂ ਹੈਗਾ ਭੰਬੀਰੀ ਜੀ, ਉਹ ਉਹਦੇ ਹੀ ਅੱਛਾ ਵਾ।
ਆ ਕੇ ਕਿਤੇ ਘੱਟ ਹੈ ਯਾਰ, ਮੈਂ ਦੇਖ ਕੇ ਆਇਆ ਵੀ।
ਨਹੀਂ ਨਹੀਂ ਨਹੀਂ, ਇਹ ਫੇਰ 16।
ਬਾਈ ਇਹਦੇ ਵੀ ਗੁੱਲੇ ਕੱਢ ਕੇ ਰੱਖੇ ਪਏ ਵੀ 50 50 ਡੀ ਹੈ। 16 ਦੇ ਟਾਇਰਾਂ 'ਚ ਉਦਾਂ 13 ਦੇ ਆਉਂਦੇ ਆ ਤੇ ਮੂਹਰੇ ਵਾਲੇ ਵੀ ਬੜੇ ਪਵਾਏ ਪਏ ਆ, ਗੁੱਲੇ ਪਏ ਆ। ਆ ਵੀ ਬਾਈ 50 50 ਡੀ ਹੈ, ਸਟicker ਬਦਲੇ ਪਏ ਆ। ਇਹ ਬਾਈ 50 50 ਡੀ ਨਹੀਂ ਹੈਗਾ, ਈ ਹੈ, ਭੁਲੇਖਾ ਲੱਗ ਗਿਆ ਤਾਂ ਸਟicker ਬਦਲੇ ਪਏ ਆ।
ਕੀ ਆ?
ਹੋਰ ਮੈਂ ਨਾ ਅੱਜ ਛੋਟੇ ਬੱਚੇ ਬਹੁਤ ਤਿਆਰ ਕਰੇ ਆ।
ਨੇ ਵੱਡੇ ਛੋਟੇ ਸਾਰੇ ਹੀ ਆ।
ਸਾਰੇ ਹੀ ਹੈ ਦੇਖਣ ਨੂੰ ਵੱਡੇ ਛੋਟੇ ਆ, ਪਾਵਰਾਂ ਫੇ ਬਾਹਰੋਂ ਪਤਾ ਲੱਗਦੀਆਂ ਕੀ ਚ ਵੱਧ ਹੈ।
ਪਾਵਰਾਂ ਤਾਂ ਪੂਰੀਆਂ ਇੱਕੋ ਜਿਹੀਆਂ ਹੀ ਆ।
ਪਾਵਰਾਂ ਇੱਕੋ ਜਿਹੀਆਂ ਏ, ਉਹਦਾ ਮਾਡਲਾਂ 'ਚ ਫਰਕ ਹੈ। ਆ ਬਾਈ ਵਧੀਆ ਚੱਲਦੇ ਦੇਖੋ ਐ ਨਾ, ਅੱਗ ਕੱਢੀ ਪਿਆ ਤਾਂ ਜਮਾਂ ਹੀ ਧੂੰਆਂ ਦਿਖਾਉਂਦਾ ਹੈਗਾ, ਜਮਾਂ ਹੀ ਧੂੰਆਂ ਨਹੀਂ ਬਾਈ ਦੇਖ ਲਓ।
ਅੱਗ ਹੀ ਕੱਢੀ ਜਾਂਦਾ ਟਰੈਕਟਰ ਯਾਰ।
ਅੱਗ ਕੱਢਦਾ ਜੀ ਪੂਰੀ। ਲਓ ਜੀ, ਇੱਧਰ ਕਹਿੰਦੇ ਸਮੋਸਾ ਪਾਰਟੀ, ਪੇਟ ਪੂਜਾ ਹੈ ਬਾਈ।
ਨਹੀਂ, ਚਾਹ ਪਾਰਟੀ ਹੋ ਗਈ ਹੁਣ, ਚਾਹ ਪਾਰਟੀ ਹੋ ਗਈ ਹੈ, ਟਾਈਮ ਹੋ ਗਿਆ ਚਾਹ ਪਾਰਟੀ।
ਚਾਹ ਪਾਰਟੀ ਹੋ ਗਈ, ਟਾਈਮ ਹੋ ਗਿਆ ਚਾਹ ਦਾ।
ਲੈ ਤੂੰ ਗੱਡੀ ਲੰਬ ਕੱਢਦਾ ਲੰਬ ਵੀ ਛਾਲਾਂ ਮਾਰ।
ਇਹ 50 50 ਈ ਆ ਬਾਈ ਇਹ।
ਇਹ ਅੱਛਾ ਸਟਿੱਕਰ 53 ਦੱਸਦੇ ਆ।
ਪੰਜਾਹ ਪੰਜਾਹ ਹੀ ਨਹੀਂ ਹੈਗਾ
ਹਾਂ
ਅੱਛਾ
ਆਹਾ।
ਹਾਂ ਸਿੰਧੂ, ਇਹ 50 50 ਈ ਆ ਬਾਈ।
ਅੱਛਾ, ਤਾਂ ਹੀ 16 ਟਾਇਰਾਂ ਦੀ
ਜਗੇ ਇਹ ਕਿਹੜਾ ਹੈ? 50 50 ਈ ਆ ਇਹ। ਲਓ ਜੀ ਬਾਈ, ਜਾਣ ਦੀ ਵਾਰੀ ਆ ਗਈ ਤੇ ਸਾਰੇ ਬੰਦਿਆਂ ਨੂੰ ਕਹਿਤਾ ਅਲਵਿਦਾ। ਚੰਗਾ ਬਾਈ ਜੀ, ਮਿਲਦੇ ਫਿਰ ਜਲਦ।
ਓਕੇ ਸਾਹਿਬ।
ਠੀਕ ਹੈ ਜੀ। ਹਾਂਜੀ, ਚੱਕ ਲਈ ਬੈਗ। ਬਸ ਠੀਕ ਹੈ। ਆ ਜੱਗਾ ਦੇਖੋ, ਇਹਨੂੰ ਜ਼ਿਆਦਾ ਕਾਹਲੀ ਹੈ। ਚੰਗਾ ਛੋਟੇ ਹੋਰ ਮੇਰੇ ਬਾਈ।
ਠੀਕ ਹੈ ਭਾਈ।
ਧੁੰਦ ਦਾ ਥੋੜਾ ਜਿਹਾ ਚੱਕਰ ਪੈਂਦਾ।
ਧੁੰਦ ਹੁਣ ਹੋਣ ਡੈ ਪਈ ਆ।
ਹਾਂ, ਇੱਕ ਉਸ ਬਾਈ ਨੇ ਗਾਹਾਂ ਬੱਸ ਵਜਾਣਾ ਵੀਰ ਨੇ, ਉਹਦਾ ਚੱਕਰ।
ਨਹੀਂ, ਲੁਧਿਆਣੇ ਦੀ ਚੱਲ ਜਾਣੀ ਆ, ਪਠਾਨਕੋਟ ਤੋਂ ਲੁਧਿਆਣਾ ਚੱਲਦੀਆਂ।
ਜਲੰਧਰ ਦਾ ਆਉਂਦੇ ਆ। ਜਲੰਧਰ ਤੋਂ ਫਿਰ ਮੈਨੂੰ ਖੰਨਾ ਮਿਲ ਜੂਗੀ।
ਸਭ ਤੋਂ ਉੱਪਰਲਾ ਗੇਟ ਲਿਆ।
ਬਾਕੀ ਬਾਈਆਂ ਨੇ ਬਾਈ ਹੁਣ ਕਰਨੀ ਸੈਟਿੰਗ ਆਪਣੀ, ਟਰੈਕਟਰ ਟਰੂਟਰ ਲਾਉਣੇ ਆ।
ਮਿਲ ਗਿਆ ਪੈਪ
ਗੌਰ ਰੱਖਿਓ ਹੁਣ ਪਹਿਲਾਂ 3-4 ਦਿਨ ਚ ਲਾ ਲਿਓ ਲਿਆ ਕੇ ਦੁਕਾਨ ਚ।
ਐ ਚੱਲਦਾ ਨਾ।
ਹਾਂ, ਕਿਤੇ ਉਹੀ ਘਰੇ ਖੜੇ ਰਹੋ ਤੁਸੀਂ, ਫਿਰ ਆ ਜਾਣਾ ਫੇਰ ਤੰਬੂ ਲੈ ਕੇ ਆਪਣਾ।
ਫਰਵਰੀ ਦੀ 14 ਤਰੀਕ
ਚੰਗਾ ਵੀਰੇ। ਹਾਂ ਹਾਂ, ਅਲਵਿਦਾ ਜੀ।
ਮੈਂ ਕਿਹਾ ਫਰਵਰੀ ਦੀ 14 ਤਰੀਕ ਨੂੰ ਮਿਲਾਂਗੇ ਹੁਣ।
ਬਸ ਠੀਕ ਹੈ ਜੀ,
ਓਕੇ।
ਚਲਿਏ ਬਾਈ। ਲਓ ਜੀ ਬਾਈ, ਘਰ ਪਹੁੰਚੇ ਵੇ ਤੇ ਘਰ ਕੰਮ ਚੱਲਦਾ ਇੱਧਰ ਉੱਧਰ ਭਾਣਜਾ ਆਇਆ ਪਿਆ, ਪਤਾ ਨਹੀਂ ਇਹ ਕਿਆ ਖੇਲੀ ਜਾਂਦੇ ਆ। ਦੇਖੋ ਜਿੱਕਾ ਬੰਦੇ ਮਾਰੇ ਕਰਦੇ ਆ। ਇੱਧਰ ਵੀ ਰੱਖੇ ਪਏ ਬਾਈ ਬੰਦੂਕਾਂ ਆਹ। ਉਹ ਦੇਖੋ। ਹਾਂਜੀ, ਕਿਆ ਚੱਲਦਾ?
ਛਾਛੀੜਾ।
ਕਿਆ ਚੱਲਦਾ?
ਗੋਰੀਆਂ।
ਗੋਲੀਆਂ ਚੱਲਦੀਆਂ, ਬੰਦੇ ਮਾਰਦੇ ਆ।
ਹਾਂ।
ਕਿੱਕਣਾ ਮਾਰੀ ਦੇ?
ਏਦਾਂ।
ਮਾਰ ਚੱਲ। ਇੱਧਰ ਵੀ ਇੱਕ ਬੰਦਾ ਲੱਗਿਆ ਹੋਇਆ ਖੇਲਣ ਬਾਈ। ਹਾਂਜੀ, ਕਿਆ ਚੱਲਦਾ ਭਾਈ? ਓਏ ਇੱਧਰ ਦੇਖੋ ਪਹਿਲਾਂ, ਕਿਆ ਚੱਲਦਾ?
ਸਤਿ ਸ਼੍ਰੀ ਅਕਾਲ ਜੀ।
ਕਿਆ ਚੱਲਦਾ ਜੀ?
ਤੁਸੀਂ ਖੇਡਦੇ ਆ।
ਉੱਦਾਂ ਇੱਕ ਦੂਏ ਦੇ ਨਾ ਮਾਰਿਓ, ਦੂਰ ਦੂਰ ਖੇਲੋ, ਕਿਤੇ ਅੱਖ ਮੂੰਹ 'ਚ ਮਾਰੋ ਫਿਰ ਕੰਮ ਖਰਾਬ ਹੋ ਜਾਣਾ।
ਏਦਾਂ ਹੀ ਮਾਰਨਾ।
ਆ ਗੱਡੀ ਦੇਖ ਲਓ ਜੀ ਬਾਈ ਕਿੱਦਾਂ ਢਕੀ ਵੀ ਹੈ। ਆਹ ਡੰਡੇ ਦੇਖ ਲਓ ਪੰਮੂ ਦੇ ਇੱਧਰ ਬੰਦੂਕਾਂ ਇੱਥੇ ਰੱਖੀਆਂ ਹੁੰਦੀਆਂ ਇਹਦੀਆਂ, ਕੱਢ ਲੈ ਗਏ ਅੱਜ।
ਠੰਡ ਨਹੀਂ ਲੱਗਦੀ? ਓਏ ਰਹਿਣ ਦੇ, ਵੱਜੂਗਾ, ਹਟ ਜਾ। ਪੰਮੂ, ਉਹ ਪੰਮੂ, ਇੱਧਰ ਮੂੰਹ ਕਰ। ਠੰਡ ਲੱਗਦੀ ਹੈ? ਜਮਾ ਵੀ ਨਹੀਂ ਕਿ ਗਰਮੀ ਲੱਗਦੀ ਹੈ? ਕੱਪੜੇ ਖੋਲ ਦੇ ਸਾਰੇ।
ਮਾਰਾ ਚਾਕੂ ਮਾਰਾ।
ਜਾ। ਹੈਂ?
ਚਾਕੂ।
ਨਹੀਂ ਓਏ, ਹਟ ਜਾ, ਹਟ ਜਾ। ਜੋ ਠੰਡ ਲੱਗਦੀ ਹੈ?
ਹਾਂ।
ਕਿੰਨੇ ਕਾ?
ਬਹੁਤ।
ਨਾਲੇ ਕਹਿੰਦੇ ਮੰਨਦਾ ਨਹੀਂ ਤੂੰ।
ਹੂੰ।
ਕੋਟ ਤਾਂ ਦੇ ਲੱਗਿਆ ਹੈ ਪਾਇਆ, ਪਰ ਠੰਡ ਕਿੱਥੇ ਲੱਗਣੀ ਹੈ ਖੱਦਰ ਦਾ।
ਬਾਈ, ਮੈਂ ਤੇਰਾ ਹੱਥ ਫੜ ਦਿਆ ਕਰਦਾ ਤੇ ਤੇਰੀ ਗੋਲੀ ਥੱਲੇ ਫਿਰ ਦਿਆ ਕਰਦੀ, ਮੈਂ ਤੇਰਾ ਹੱਥ ਫੜ ਦਿਆ ਕਰਦਾ।
ਇਹ ਨਹੀਂ ਬਾਈ ਟਿਕਦੇ ਹੈਗੇ। ਸਾਜਰੇ ਤੇ ਉੱਠ ਕੇ ਟੀਵੀ ਪਰ ਲੱਗੇ ਪਏ ਆ।
ਗੇਟ ਦੇ, ਮੈਂ ਤੇਰਾ ਹੱਥ ਫੜਤਾ।
ਉਹਤੇ ਬਾਅਦ ਮਾਂ ਪੁੱਠੇ ਸਿੱਧੇ ਕੰਮ ਆ, ਹੁਣ ਖੇਲਣ ਪਰ ਘੰਟੇ ਕੁ ਤੱਕ ਫੇਰ ਟੀਵੀ ਪਰ। ਗੱਡੀ ਕਵਰ ਕਰਕੇ ਹੀ ਬਚੀ ਵੀ ਆ ਬਾਈ, ਜੇ ਨਾ ਟਕੀ ਹੁੰਦੀ ਇਹਨਾਂ ਨੇ ਉਹਦੇ ਨਾਲ ਖਹਿ ਖਹਿ ਕੇ ਲੰਘਣਾ ਤਾਂ। ਆ ਦੇਖੋ, ਹਾਲੇ ਵੀ ਨਹੀਂ ਹਟਦੇ ਹੈਗੇ।
ਬਾਈ, ਬੱਚਾ ਮੇਰਾ।